ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਤੇ। ਮੈਂ ਤੂੜੀ ਵਾਲੀ ਟਰਾਲੀ ਲੱਗਾ ਸੀ ਲਾਉਣ, ਮੈਂ ਕਿਹਾ ਲਾ ਦਈਏ। ਹੁਣ ਧੁੰਦਾਂ ਪੈਣ ਲੱਗ ਪਈਆਂ ਨਾ, ਤਰਪਾਲਾਂ ਤਰਪੂਲਾਂ ਪਾਉਂਦੇ ਆ। ਤੇ ਪਹਿਲਾਂ ਪਰਾਂ ਕਰਨੀ ਪੈਣੀ, ਇਹਦਾ ਟਾਇਰ ਪਾਟਾ ਜੈਕ ਤੇ ਆ, ਹੁਣ ਡਿੱਗਣੀ ਆ। ਦੇਖੋ ਹੁਣ ਡਿੱਗਣੀ ਆ। ਲੈ ਭਾਈ। ਟਰੈਕਟਰ ਲੋਡ ਦੇਖੋ ਕਿੰਨਾ ਲੈਂਦਾ, ਰਿਮ ਤੇ ਆਉਂਦੀ ਆ। ਤੇ ਆਪਾਂ ਲਾਈਏ ਬੈਕ। ਬੈਕ ਇੱਥੇ ਲਾ ਦਿੰਦੇ ਆ ਆਪਾਂ ਪਿੱਛੇ। ਮੈਂ ਲਾ ਲਵਾਂ ਬੈਕ, ਫੇਰ ਮਿਲਦੇ ਆ। ਲੋ ਪਾਈਏ, ਬਹੁਤ ਲੋ ਚਲਾਉਂਦਾ। ਰਿਮ ਤੇ ਆ ਨਾ। ਬਾਹਰ ਦੇ ਆ ਨਜ਼ਾਰੇ ਆ ਮਿੱਤਰੋ, ਕਿੱਥੋਂ ਮੁੜ ਜਾਣੇ ਦੇਖੋ ਟਰਾਲੀ। ਮੁੜਦੀ ਆ ਨਾ। ਰੇਣ ਥਾਂ 'ਚ ਬੰਦਾ ਮੋੜ ਲੈਂਦਾ। ਲਓ। ਟਰਾਲੀ ਲੱਗ ਗਈ, ਮੈਂ ਕੱਢ ਲਵਾਂ, ਫੇਰ ਮਿਲਦਾ। ਮੈਂ ਤਾਂ ਟਰਾਲੀ ਕੱਢਤੀ ਆ, ਹੁਣ ਦੂਈ ਪਾ ਲਈਏ, ਇੱਥੇ ਕੱਢਤੀ ਆ ਤੇ ਹੁਣ ਦੂਈ ਪਾ ਲਈਏ। ਇੱਟਾਂ ਉੱਟਾਂ ਪਈਆਂ ਵਾ। ਮੈਂ ਪਾ ਲਵਾਂ ਮਿੱਤਰੋ, ਫੇਰ ਮਿਲਦੇ ਆ। ਮਿੱਤਰੋ, ਆ ਵੀ ਪਾ ਲਈ ਆਪਾਂ। ਹੁਣ ਇਹਨੂੰ ਇੱਥੇ ਲਾਉਣਾ ਆ, ਉੱਥੇ ਲਾਉਣੀ ਪੱਲੀ ਕੋਲ, ਤੇ ਇਹਨੂੰ ਕੱਢ ਲਈਏ ਬਾਹਰ ਹੁਣ। ਇਹਨੂੰ ਕੱਢ ਲਈਏ ਬਾਹਰ, ਫੇਰ ਮਿਲਦੇ ਆ। ਮੈਂ ਹੈਗਾ ਇਕੱਲਾ, ਨਾਲ ਬੈਗ ਬੂਗ ਲਵਾਉਣ ਨੂੰ ਹੈ ਨਹੀਂ ਕੋਈ।
ਨਿਕਲਿਆ ਬਾਹਰ ਤੇ ਹੁਣ ਬੈਕ ਲਾ ਦਈਏ। ਮਿੱਤਰੋ, ਲਓ ਵੀ ਲਾ ਲਈ ਟਰਾਲੀ ਆਪਾਂ ਤੇ ਹੁਣ ਲਾ ਲਈਏ ਇਹਨੂੰ ਮਾੜੀ ਜਿਹੀ। ਲੈ ਤਾਂ ਛੇਤੀ ਹੋ ਜਾਣੀ ਆ 10-20 ਮਿੰਟਾਂ 'ਚ, ਤੇ ਲਾ ਲਈਏ ਇਹਨੂੰ ਹੁਣ, ਇੱਥੇ ਲਾ ਦੇਣਾ। ਬਾਕੀ ਦੇਖਿਓ ਫਿਰ ਅੱਗੇ। ਲਓ ਮਿੱਤਰੋ, ਤੂੜੀ ਦਿੱਤੀ ਲਾ। ਤੂੜੀ ਬਰੀਕ ਦੇਖੋ ਕਿੰਨੀ ਆ। ਤੇ ਟਰਾਲੀ ਆਪਾਂ ਤੂੜੀ ਵਾਲੀ ਲਾਤੀ ਆ ਉੱਥੇ, ਤੇ ਜਿਹੜੀ ਦੂਈ ਸੀ ਉਹ ਇੱਥੇ ਲਾਤੀ। ਟਰੈਕਟਰ ਆਪਾਂ ਲਾ ਤਾ ਸ਼ੈੱਡ 'ਚ। ਹੁਣ ਮਿਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ ਕੀ ਕਰਦੇ ਆ। ਕੋਈ ਕੰਮ ਕਾਰ ਤਾਂ ਹੁਣ ਹੈ ਨਹੀਂ, ਕਣਕ ਬੀਜੀ ਗਈ ਆ। ਬਾਕੀ ਦੇਖਦੇ ਹਾਂ ਅੱਗੇ। ਹਾਂਜੀ ਮਿੱਤਰੋ, ਕਣਕ ਦੇਖ ਲਓ ਫਿਰ, ਇੰਨੀ ਕੁ ਇੱਥੇ ਕੁ ਪਹੁੰਚ ਗਈ ਆ ਤੇ ਪਾਣੀ ਬਸ ਹੋਰ 5-7 ਦਿਨਾਂ ਦੀ, ਪਰ 5-7 ਦਿਨਾਂ ਤੋਂ ਵੱਧੇ, 10 ਕੁ ਦਿਨਾਂ ਦੀ ਮੋੜ ਦੇਣਾ ਆਪਾਂ। ਤੇ ਐਂਡ ਤੇ ਜਿਹੜੀ ਬੀਜੀ ਸੀ ਉਹ ਵੀ ਨਿਕਲ ਆਈ ਆ ਮਾੜੀ ਮਾੜੀ, ਤੇ ਆੜ ਵੀ ਘੜਨ ਵਾਲੀ ਹੋਈ ਆ। ਘੜਦੇ ਆ ਫਿਰ ਕਿਸੇ ਦਿਨ ਇਹਨੂੰ। ਹਜੇ ਪਾਣੀ ਆ ਵਿੱਚ, ਚੜਾ ਚੁੜਾ ਭਰੀ ਦਾ ਜਦੋਂ ਆ ਜਾਂਦਾ। ਇਹਨੂੰ ਫਿਰ ਇੱਥੇ ਬੰਨ੍ਹ ਬੁੰਨ ਲਾਉਂਦੇ ਆ, ਬਾਕੀ ਮੂਹਰੇ ਘੜਾਂਗੇ ਫਿਰ ਸੁੱਕੇ ਤੇ। ਘਾਹ ਬਹੁਤ ਹੈ ਵਿੱਚ। ਤੇ ਬਾਕੀ ਮੌਸਮ ਹੁਣ ਦਿਨ ਵਧੀਆ ਲੱਗਦੇ ਆ, ਓਕੇ ਦੀ ਰਿਪੋਰਟ ਆ। ਤੇ ਇੰਨੇ ਕੁ ਥਾਂ 'ਚ ਆਪਾਂ ਸਰ੍ਹੋਂ ਬੀਜਤੀ ਸੀ। ਆਹ ਵੱਟ ਦੀਂਹਦੀ ਆ ਜਿਹੜੀ, ਵੱਟ ਦੀ ਸਰ੍ਹੋਂ ਆ ਇੱਥੇ। ਬਾਅਦ 'ਚੋਂ ਆਪਾਂ ਦੂਜਾ ਕਮਾਦ ਦੀ ਵਧਾ ਦੇਵਾਂਗੇ ਥਾਂ ਥੋੜ੍ਹਾ ਜਿਹਾ, ਸਰ੍ਹੋਂ ਵੱਢ ਵੁੱਢ ਕੇ ਤੇ ਕਮਾਦੀ ਦਾ ਥਾਂ ਥੋੜ੍ਹਾ ਵਧਾ ਦਾਂਗੇ ਜੀ। ਮਿੱਤਰੋ, ਦੇਖੋ ਤਾਂ ਸਮਾਨ ਧੋ ਹੋ ਗਿਆ ਅੱਜ। ਸਮਾਨ ਅਸੀਂ ਕਿਹਾ ਧੋ ਦਈਏ, ਧੋਤਾ ਵਧੀਆ ਲੱਗਦਾ ਆ। ਧੋ ਕੇ ਰੱਖਤਾ ਸਾਰਾ, ਤਵੀਆਂ ਵੀ ਧੋਤੀਆਂ ਤੇ ਹਲ ਵੀ ਧੋਤੇ। ਹਲ ਦੇਖੋ ਆਪਣੇ ਕਿੰਨੇ ਨਰੋਏ ਆ, 13 ਆ ਇਹ। ਤੇ 911 ਵਾਸਤੇ ਉਹ 13 ਲਿਆਂਦੇ ਸੀ, 11 ਤੋਂ ਤੋੜ ਦਿੰਦਾ ਸੀ। 11 ਦੀ ਇੱਥੋਂ ਪਾੜਤੀ ਸੀਗੀ, ਇੱਥੋਂ ਪਾੜਤੀ ਸੀਗੀ ਗੱਭੇ ਉਹਨੇ, ਤਾਂ ਕਰਕੇ ਫਿਰ 13 ਲਿਆਂਦੇ ਸੀਗੇ। ਖਿੱਚੀ ਫਿਰਦੇ ਉੱਦਾਂ ਇਹ ਵੀ ਅਰਜਨ ਖਿੱਚੀ ਫਿਰਦਾ ਆ। ਇਹਨੂੰ ਥੋੜ੍ਹੇ ਥੋੜ੍ਹੇ ਲਾ ਲਈਦੇ ਆ 65 ਮਗਰ, ਬਸ ਇੰਨਾ ਕੁ ਆ। ਤੇ ਬਾਕੀ ਹੁਣ ਫਾਲੇ ਇਹਨਾਂ ਦੇ ਪਾਵਾਂਗੇ ਗਾਂਹ ਨਵੇਂ ਫਾਲੇ। ਕੱਦੂ ਕਰਨ ਮੌਕੇ ਹੁਣ ਤਾਂ ਲੋੜ ਪੈਣੀ ਏਡੀ। ਤੇ ਰੂਟਾਵੇਟਰ ਆਪਣਾ ਸ਼ਹਿਰੋਂ ਧੋਣ ਗਿਆ ਅੱਜ। ਤੇ ਟਰਾਲੀਆਂ ਆਪਾਂ ਇੱਧਰ ਲਾਤੀਆਂ ਸੀ, ਆਪਾਂ ਇੱਥੇ ਲਾਤੀਆਂ ਸੀ ਕੰਧ ਦੇ ਨਾਲ ਇੱਕ ਜਿਹੀਆਂ ਕਰਕੇ। ਇਹਦੇ ਥੱਲੇ ਜੈਕ ਲਾਤਾ, ਇਹਦਾ ਟਾਇਰ ਪੈਂਚਰ ਆ, ਹੌਲੀ ਹੌਲੀ ਹਵਾ ਨਿਕਲਦੀ। ਹਾਂਜੀ ਮਿੱਤਰੋ, ਇੱਧਰ ਮੋਟਰ ਤੇ ਆਏ ਸੀਗੇ ਤੇ ਇੱਥੇ ਨਿਕਲਿਆ ਹੀ ਆ, ਹੋ ਗਏ ਇਹਨੂੰ 7 ਕੁ ਦਿਨ ਤਾਂ ਬੀਜੀ ਨੂੰ ਹੋ ਗਏ। ਕਿਤੇ ਕਿਤੇ ਜੌਲੇ ਵਾਲੇ ਥਾਂ ਜਿਹੜੇ ਲਾਏ ਆ, ਉੱਥੇ ਦੀਂਹਦੀ ਆ, ਜਿੱਥੇ ਡਬਲ ਗੇੜਾ ਲੱਗਾ, ਇਹ ਤਾਂ ਨਿਕਲਿਆ ਹੀ ਆ। ਤੇ ਮੌਸਮ ਹੁਣ ਬਹੁਤ ਵਧੀਆ, ਦਿਨ ਬਹੁਤ ਘੈਂਟ ਲੱਗਦੇ ਆ। ਤੇ ਇਹ ਦੀਂਹਦੀ ਕਿਤੇ ਕਿਤੇ, ਹੁਣ ਠੰਡ ਹੋ ਗਈ ਹੈ ਨਾ, ਤਾਂ ਕਰਕੇ ਲੇਟ ਹੋ ਜਾਂਦੀ ਆ। ਸੱਤਵੇਂ ਦਿਨ ਆ ਦੇਖੋ, ਠੰਡੇ ਹੋ ਕੇ ਤਾਂ ਹੁਣ ਕਿਤੇ ਕਿਤੇ ਇਹ ਦੀਂਹਦੀ ਆ, ਜਿੱਥੇ ਡਬਲ ਗੇੜਾ ਲੱਗਾ ਉੱਥੇ ਜ਼ਿਆਦਾ ਦੀਂਹਦੀ। ਆ ਜਾਣੀ ਦੋ ਤਿੰਨਾਂ ਦਿਨਾਂ ਤੀ ਐਨ। ਤੇ ਉਹ ਜਿਹੜੇ ਮੋਹਰਲੇ ਦੋ ਕਿਆਰੇ ਸੀਗੇ, ਉਹ ਵੀ ਦੀਂਹਦੇ ਆ ਥੋੜ੍ਹੇ ਥੋੜ੍ਹੇ, ਉਹ ਹਜੇ ਥੋੜ੍ਹੇ ਆ, ਬਾਹਲੇ ਥੋੜ੍ਹੇ ਆ ਤਾਂ। ਚਲੋ ਨਿਕਲ ਆਉਣੀ ਆ। ਮੌਸਮ ਪੂਰਾ ਓਕੇ ਦੀ ਰਿਪੋਰਟ ਆ। ਤੇ ਇੱਧਰ ਆਏ ਸੀਗੇ ਅੱਜ, ਮੈਂ ਗੇੜਾ ਮਾਰ ਆਈਏ, ਫੇਰ ਵੀ ਦੇਖਣੀ ਪੈਂਦੀ ਆ। ਤੇ ਮਿੱਤਰੋ, ਆਹ ਜਿਹੜੇ ਬਾਅਦ ਵਿੱਚ ਕਿਆਰੇ ਬੀਜੇ ਸੀ ਦੋ, ਇਹ ਉੱਥੇ ਦੀ ਆ। ਦਾਣਾ ਮੈਂ ਪੱਟ ਕੇ ਦੇਖਿਆ, ਆ ਜਾਣੀ ਆ ਦੋ ਦਿਨਾਂ ਤੀ ਬਾਹਰ ਇਹ, ਹਜੇ ਦੀਂਹਦੀ ਨਹੀਂ ਥੱਲੇ ਆਏ ਤਾਂ। ਆਹ ਦੋ ਜਿਹੜੇ ਐਂਡ ਤੇ ਬੀਜੇ ਸੀ, ਉਹ ਆਏ। ਆ ਗਈ ਬਾਹਰ ਇਹ ਵੀ। ਮਿੱਤਰੋ, ਕੁੱਤੇ ਦਾ ਇਹਦਾ ਪਿੰਜਰਾ ਬਣਾਉਂਦੇ ਸੀਗੇ ਅੱਜ, ਤੇ ਇੰਨਾ ਕੁ ਬਣ ਗਿਆ, ਇੱਕ ਸਾਈਡ ਰਹਿ ਗਈ, ਇੱਥੇ ਲਾਉਣੇ ਆ, ਖਿੜਕੀ ਲਾਵਾਂਗੇ ਆਪਾਂ ਖੋਲ੍ਹਣ ਨੂੰ। ਤੇ ਇੱਧਰ ਆਪਾਂ ਸਰੀਏ ਸੁਰੀਏ ਪੈਪ ਪੂਪ ਪਏ ਸੀਗੇ, ਲੋਹਾ ਆਪਣੇ ਤੋਂ ਪੁਰਾਣਾ ਚੱਕ ਕੇ ਲਾ ਤਾ, ਵੱਢ ਦੇਣੇ ਉੱਤੋਂ ਵਧਮੇ ਜਿਹੜੇ। ਤੇ ਅੱਜ ਮੈਂ ਲਾਉਣਾ ਪਿਆ ਸੀ ਆ ਵਿੱਚ। ਆਹ ਤਾਂ ਲੱਗ ਗਿਆ ਸਰੀਆ ਵਾ, ਤਿੰਨ ਕੁ ਰਹਿ ਗਏ ਆ, ਇਹ ਵੀ ਲਾਉਣੇ ਆ ਅਜੇ। ਬਸ ਏਦਾਂ ਕੰਮ ਚੱਲੀ ਜਾਂਦਾ। ਹੁਣ ਵਿਹਲੇ ਸੀਗੇ, ਇੱਕ ਏਦਾਂ ਸੰਗਲੀ ਨਾਲ ਬੰਨ੍ਹਣਾ ਪੈਂਦਾ ਥਾਵੇਂ ਵਿੱਚ ਖੁੱਲ੍ਹਾ ਛੱਡ ਦੇਵੇ, ਹੁਣ ਬੜਾ ਹੋ ਗਿਆ ਆ। ਚੈੱਕ ਕਰੋ, ਪਾਕਿਸਤਾਨੀ ਬੁਲੀ ਆ, ਹਾਂ, ਖਰੇ ਅਮਰੀਕਨ ਬੁਲੀ ਆ। ਤੇ ਕਣਕ ਨੂੰ ਵੀ ਪਾਣੀ ਵਾ ਹੋਰ ਦੋ ਦਿਨਾਂ ਤੀ ਤਿੰਨਾਂ ਤੀ ਮੋੜ ਦੇਣਾ ਆ। ਮੌਸਮ ਬਹੁਤ ਵਧੀਆ ਹੁਣ। ਤੇ ਏਡਾ ਕੁ ਵੱਡਾ ਬਹੁਤ ਆ, ਹਜੇ ਛੋਟਾ ਹੀ ਆ, ਹਜੇ ਤਾਂ ਉਹਦਾ ਬਹੁਤ ਆ ਏਡਾ ਵੱਡਾ। ਇੱਧਰ ਖਿੜਕੀ ਲੱਗ ਜੂਗੀ, ਇੱਧਰ ਖੁੱਲ੍ਹਦੀ ਹੋ ਜੂ ਉਹ ਫੇਰ। ਹਾਂਜੀ ਮਿੱਤਰੋ, ਲਓ ਵੀ ਆੜ ਘੜਨ ਲੱਗ ਪਏ ਸੀਗੇ, ਹਜੇ ਲੱਗਾ ਹੀ ਆ। ਤੇ ਤਿੰਨਾਂ ਖੇਤਾਂ ਦੀ ਹੈਗੀ, ਉਹ ਜਾਂਦੀ ਹੈ ਦੀਂਹਦੀ ਹੋਊ ਸਾਹਮਣੇ। ਤੇ ਤਿੰਨਾਂ ਖੇਤਾਂ ਦੀ ਆਪਾਂ ਘੜ ਦੇਣੀ ਝੱਟ, ਇਹ ਘੰਟੇ ਡੇਢ ਦਾ ਕੰਮ ਆ। ਐਨ ਸਾਫ਼ ਤਰੀਕੇ ਨਾਲ ਘੜਨੀ ਐਨ ਵਧੀਆ ਰੱਖ ਕੇ। ਮੈਂ ਬੰਨ੍ਹ ਲਾਇਆ ਸੀ, ਹੁਣ ਇੱਥੇ ਸੀ ਪਾਣੀ, ਦੋ ਤਿੰਨ ਦਿਨ ਹੋ ਗਏ ਸੁੱਕ ਗਈ ਹੁਣ। ਮਿੱਤਰੋ, ਆੜ ਘੜੀ ਗਈ ਆ, ਆਹ ਇਹ ਪਿਆ ਰਹਿਣ ਤਾ ਸੀਗਾ, ਸੁੱਕ ਜੂਗਾ, ਕੱਲ੍ਹ ਨੂੰ ਚੱਕ ਦਾਂਗੇ। ਤੇ ਘੜੀ ਗਈ ਉਦਾਂ ਧੁਰ ਤੀ। ਤੇ ਇਹਨੂੰ ਹੀ ਲਾਉਣਾ ਆਪਾਂ ਪਹਿਲਾ ਪਾਣੀ ਆ। 4.5 ਖੇਤ ਆ, ਉਹ ਪਿੱਛੇ ਚੱਲ ਜਾਂਦਾ ਖੇਤ। ਤੇ 4.5 ਖੇਤ ਆ, ਐਨ ਸਾਫ਼ ਤਰੀਕੇ ਨਾਲ ਘੜਤੀ ਆ।
ਲਓ ਮਿੱਤਰੋ, ਆੜ ਘੜੀ ਗਈ ਸੀ ਤੇ ਸਫਾਈ ਨਾਲ ਘੜੀ ਪੂਰੀ ਤੇ ਸ਼ਾਮਾਂ ਪੈ ਗਈਆਂ ਆ।
ਸਾਡੇ ਤਾਂ ਪਾਣੀ ਮਗਰੋਂ।
ਤੇ ਆਹ ਵੀ ਆਪਣੀ ਕਣਕ ਨਿਕਲ ਗਈ, ਨਿਕਲ ਆਈ ਆ ਸਾਰੀ ਇਹ ਤਾਂ। ਮੈਂ ਇਹਨੂੰ ਲਾਉਣਾ ਆਪਾਂ 2 ਜਾਂ 3 ਦਿਨਾਂ ਦੀ ਬਸ। ਤੇ ਮਿੱਤਰੋ, ਆਪਾਂ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਨਵੇਂ ਬਲੌਗ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।